ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, ਅਸਲਾਮੁ ਅਲੈਕੁਮ। ਕਿੱਦਾਂ ਹੋ ਸਾਰੇ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੁਸ਼ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਜੀ ਗਾਇਜ਼, ਅੱਜ ਜੋ ਰਿਐਕਸ਼ਨ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈ ਆ, ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਮੀਨਿੰਗ ਆਫ ਛਿਆਨਵੇਂ ਕਰੋੜ ਖਾਲਸਾ। ਅੱਜ ਅਸੀਂ ਮਤਲਬ ਵੇਖਾਂਗੇ ਆਖਿਰ ਛਿਆਨਵੇਂ ਕਰੋੜ ਖਾਲਸਾ ਦਾ ਮਤਲਬ ਕੀ ਹੈ। ਤੇ ਆਓ ਸਭ ਤੋਂ ਪਹਿਲੇ ਅਸੀਂ ਆਹ ਵੀਡੀਓ ਵੇਖ ਲਈਏ, ਫਿਰ ਇਸ ਤੇ ਵਿਚਾਰ ਕਰਦੇ ਆ ਤੇ ਲਾਸਟ ਤੱਕ ਵੀਡੀਓ ਦੇ ਨਾਲ ਰਹਿਣਾ ਹੈ, ਵੀਡੀਓ ਨੂੰ ਸਕਿਪ ਨਹੀਂ ਕਰਨਾ। ਉਮੀਦ ਕਰਦੇ ਆ ਵੀਡੀਓ ਤੁਹਾਡੇ ਮੇਰੇ ਵਾਸਤੇ ਬਹੁਤ ਇੰਟਰਸਟਿੰਗ ਤੇ ਬਹੁਤ ਇਨਫੋਰਮੇਟਿਵ ਹੋਏਗੀ। ਤੇ ਆਜੋ ਫਿਰ, let get start.
ਤੁਹਾਡੇ ਚੋਂ ਕੋਈ ਤਖਤ ਹਜੂਰ ਸਾਹਿਬ ਨੰਦੇੜ ਗਿਆ ਹੋਵੇ ਤਾਂ ਉੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਤਿਹਾਸ ਅਨੁਸਾਰ ਇਸ ਅਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਨੂੰ, ਖਾਲਸਾ ਫੌਜਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਪਏ ਇੱਕ ਖਜ਼ਾਨੇ ਚੋਂ, ਗੁਪਤ ਖਜ਼ਾਨੇ ਚੋਂ ਜਿਹੜਾ ਕਿ ਦੱਬਿਆ ਹੋਇਆ ਸੀ, ਉਸ ਖਜ਼ਾਨੇ ਚੋਂ ਕੱਢ ਕੇ ਤਨਖਾਹਾਂ ਵੰਡੀਆਂ ਸਨ, ਮੋਹਰਾਂ ਵੰਡੀਆਂ ਸਨ। ਨਾਲ ਹੀ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਫਰਮਾਇਆ ਸੀ ਕਿ ਜਦੋਂ ਭਵਿੱਖ ਵਿੱਚ ਖਾਲਸੇ ਦੀ ਗਿਣਤੀ ਛਿਆਨਵੇਂ ਕਰੋੜ ਹੋ ਜਾਵੇਗੀ, ਖਾਲਸਾ ਛਿਆਨਵੇਂ ਕਰੋੜ ਹੋਵੇਗਾ, ਉਦੋਂ ਇਸ ਖਜ਼ਾਨੇ ਚੋਂ ਛਿਆਨਵੇਂ ਕਰੋੜ ਖਾਲਸਾ ਫੌਜ ਲਈ ਢਾਈ ਦਿਨ ਅਟੁੱਟ ਲੰਗਰ ਵਰਤੇਗਾ। ਆਮ ਹੀ ਕਈਆਂ ਦੇ ਮਨ ਵਿੱਚ ਇੱਕ ਸਵਾਲ ਹੁੰਦਾ ਹੈ ਕਿ ਇਹ ਛਿਆਨਵੇਂ ਕਰੋੜ ਦਾ ਕਨਸੈਪਟ ਹੈ ਕੀ? ਨਿਹੰਗ ਸਿੰਘ ਫੌਜਾਂ ਵੀ ਆਪਣੇ ਦਲਾਂ ਦੇ ਨਾਮ ਦੇ ਨਾਲ ਛਿਆਨਵੇਂ ਕਰੋੜੀ ਲਾਉਂਦੀਆਂ ਨੇ, ਜਿਵੇਂ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ। ਪਿੱਛੇ ਜਿਹੇ ਗਾਇਕ ਵੀਰ ਸੰਧੂ ਤੇ ਹਾਰ ਵੀ ਉਹਨਾਂ ਦਾ ਇੱਕ ਗੀਤ ਆਇਆ ਸੀ ਬੀਰ ਰਸ, ਉਸ ਵਿੱਚ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਆਉਂਦੀ ਵੈਰੀਆਂ ਦੀ ਗਿੱਚੀ ਨੂੰ ਮਰੋੜ ਆਊਗੀ, ਫੌਜ ਚੜ੍ਹ ਜਦੋਂ ਛਿਆਨਵੇਂ ਕਰੋੜ ਆਊਗੀ। ਢਾਡੀ ਮੋਰਾਂ ਵਾਲੀ ਨੇ ਵੀ ਇੱਕ ਨਗਮਾ ਗਾਇਆ ਸੀ ਛਿਆਨਵੇਂ ਕਰੋੜ ਖਾਲਸੇ ਬਾਰੇ। ਸੋ ਅੱਜ ਆਪਾਂ ਇਸ ਛਿਆਨਵੇਂ ਕਰੋੜ ਖਾਲਸੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਕਿ ਛਿਆਨਵੇਂ ਕਰੋੜ ਖਾਲਸਾ ਕਦੋਂ ਆਵੇਗਾ, ਛਿਆਨਵੇਂ ਕਰੋੜ ਸਿੱਖ ਕਦੋਂ ਸਜਣਗੇ। ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ ਜੋ ਹੈ ਕਿ ਅਠਾਰਾਂ ਭਾਰ ਬਨਸਪਤੀ ਮਾਲਣੀ, ਛਿਆਨਵੇਂ ਕਰੋੜੀ ਮੇਘਮਾਲਾ ਪਾਣੀ ਹਾਰੀਆ। ਭਾਵ ਜਿਵੇਂ ਛਿਆਨਵੇਂ ਕਰੋੜ ਬੱਦਲ ਗੱਜਦੇ ਨੇ ਤਾਂ ਧਰਤੀ ਤੇ ਪਰਲੋ ਆ ਜਾਂਦੀ ਹੈ, ਇੰਨਾ ਮੀਂਹ ਪੈਂਦਾ ਹੈ ਕਿ ਸਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ। ਤਾਂ ਛਿਆਨਵੇਂ ਕਰੋੜੀ ਤੋਂ ਇੱਕ ਭਾਵ ਇਹ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜ ਬੱਦਲਾਂ ਵਾਂਗ, ਮੇਘ ਵਾਂਗ ਗੱਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਪਰਲੋ ਆ ਜਾਂਦੀ ਹੈ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਇੱਕ ਅਲੰਕਾਰ ਵਜੋਂ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ, ਛਿਆਨਵੇਂ ਕਰੋੜ ਬੱਦਲਾਂ ਦੇ ਗੱਜਣ ਵਾਂਗ।
ਦੂਜਾ ਭਾਵ ਇਹ ਹੈ ਕਿ ਜਿਵੇਂ ਵੀਡੀਓ ਦੇ ਸ਼ੁਰੂ ਵਿੱਚ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਆਪਾਂ ਜ਼ਿਕਰ ਕੀਤਾ ਸੀ, ਤਾਂ ਇਸ ਅਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਇਸ ਖਜ਼ਾਨੇ ਦੀ ਰਾਖੀ ਲਈ ਭੇਜਿਆ ਸੀ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੱਕ ਇਸ ਥਾਂ ਤੇ ਇਸ ਖਜ਼ਾਨੇ ਦੀ ਰਾਖੀ ਕਰਦਾ ਰਿਹਾ, ਜਿਸ ਦੇ ਲਈ ਇਸ ਫਕੀਰ ਨੂੰ ਦੋ ਮੋਹਰਾਂ ਰੋਜ਼ ਮਿਲਦੀਆਂ ਸੀ। ਜਦੋਂ ਦਸਮ ਪਿਤਾ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਗੁਰੂ ਸਾਹਿਬ ਤੋਂ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਕਿਹਾ ਕਿ ਮਾਲ ਟੇਕੜੀ ਥਾਂ ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਫੌਜ ਨਾਲ ਜਾ ਕੇ ਉਹ ਖਜ਼ਾਨਾ ਬੈਲ ਗੱਡਿਆਂ ਤੇ ਭਰ ਕੇ ਗੁਰੂ ਸਾਹਿਬ ਦੇ ਕੋਲ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਤੇ ਬਾਕੀ ਬਚ ਗਿਆ ਖਜ਼ਾਨਾ ਮਾਲ ਟੇਕੜੀ ਸਾਹਿਬ ਰਖਵਾ ਦਿੱਤਾ। ਸਿੰਘਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਕਿਹਾ ਕਿ ਜਦੋਂ ਛਿਆਨਵੇਂ ਕਰੋੜ ਖਾਲਸਾ ਸਜੇਗਾ ਤਾਂ ਇਹ ਖਜ਼ਾਨੇ ਨਾਲ ਢਾਈ ਦਿਨ ਅਤੁੱਟ ਲੰਗਰ ਵਰਤੇਗਾ। ਇੱਕ ਹੋਰ ਅਰਥ ਲਿਆ ਜਾਂਦਾ ਹੈ ਛਿਆਨਵੇਂ ਕਰੋੜ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਸਿੰਘ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਦੇ ਵਾਸਤੇ ਵੀ ਛਿਆਨਵੇਂ ਕਰੋੜੀ ਸ਼ਬਦ ਵਰਤ ਲਿਆ ਜਾਂਦਾ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਰੁਤਬੇ ਵਜੋਂ ਉਸ ਜਥੇਦਾਰ ਦੇ। ਇਸੇ ਤਰ੍ਹਾਂ ਕੁਝ ਮੰਨਦੇ ਨੇ ਕਿ ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਪੈਰਾਂ ਤੱਕ ਛਿਆਨਵੇਂ ਕਰੋੜ ਰੋਮ ਹੁੰਦੇ ਨੇ, ਵਾਲ ਹੁੰਦੇ ਨੇ, ਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ ਉਸ ਨੂੰ ਵੀ ਛਿਆਨਵੇਂ ਕਰੋੜੀ ਕਿਹਾ ਜਾਂਦਾ ਹੈ। ਵੈਸੇ ਇਹ ਅਧਿਆਤਮਿਕਤਾ ਤੇ ਪੱਧਰ ਦੀ ਗੱਲ ਹੈ, ਅਵਸਥਾ ਦੀ ਗੱਲ ਹੈ। ਮੇਰੇ ਤੁਹਾਡੇ ਵਰਗੇ ਕਲਯੁਗੀ ਜੀਵ ਇਸ ਗੱਲ ਦੀ ਜ਼ਿਆਦਾ ਡੂੰਘਾਈ ਨੂੰ ਨਹੀਂ ਸਮਝ ਸਕਦੇ। ਇਸੇ ਤਰ੍ਹਾਂ ਇੱਕ ਵਾਰ ਭਾਈ ਦਇਆ ਸਿੰਘ ਜੀ ਨੇ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਗੱਲਬਾਤ ਕਰਦਿਆਂ, ਵਾਰਤਾਲਾਪ ਕਰਦਿਆਂ ਪੁੱਛਿਆ ਕਿ ਪਾਤਸ਼ਾਹ ਜੀ, ਆਪ ਜੀ ਛਿਆਨਵੇਂ ਕਰੋੜੀ ਖਾਲਸੇ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸਜ ਰਿਹਾ, ਮੁਗਲ ਹਕੂਮਤ ਕਤਲ ਕਰ ਦਿੰਦੀ ਹੈ, ਛਿਆਨਵੇਂ ਕਰੋੜ ਕਿੱਥੋਂ ਆਉਣਗੇ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਪਿਆਰੇ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ ਛਿਆਨਵੇਂ ਕਰੋੜ ਖਾਲਸਾ ਪ੍ਰਗਟ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਿਆਂਗੇ ਕਿ ਜਿਸ ਜਿਸ ਨੂੰ ਹਵਾ ਲੱਗਦੀ ਜਾਵੇਗੀ ਉਹ ਗੁਰੂ ਦਾ ਖਾਲਸਾ ਸਜਦਾ ਜਾਵੇਗਾ। ਸੋ ਛਿਆਨਵੇਂ ਕਰੋੜ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ। ਬਹੁਤੇ ਸਿੰਘ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ, ਤਰਕ ਨਹੀਂ ਕਰਦੇ, ਗੁਰੂ ਤੇ ਕਿੰਤੂ ਨਹੀਂ ਕਰਦੇ, ਜਾਂ ਸਿੱਧੇ ਸ਼ਬਦਾਂ ਵਿੱਚ ਜਿਵੇਂ ਅੱਜ ਕੱਲ੍ਹ ਕੁਝ ਅਪਗ੍ਰੇਡ ਹੋ ਗਏ ਆ, ਉਹੋ ਜਿਹੀ ਪੁੱਠੀ ਮੱਤ ਦੇ ਨਹੀਂ ਨੇ, ਨਿਤਨੇਮੀ ਨੇ, ਬੰਦਗੀ ਵਾਲੇ ਨੇ। ਉਹ ਸਿੱਖ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ ਛਿਆਨਵੇਂ ਕਰੋੜ ਖਾਲਸਾ ਸਜਾਇਆ ਹੋਇਆ। ਜਿਵੇਂ ਹੁਣ ਆਮ ਹੀ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ ਦੋ ਕਰੋੜ ਕਹਿ ਦਿੰਦੇ ਨੇ, ਜਾਂ ਕਈ ਮੇਰੇ ਵਰਗੇ ਨੇ ਕੱਚ ਘਰੜ ਜਾਏ ਜਾਂ ਡੋਲ ਜਾਣ ਵਾਲੇ, ਉਹ ਕਹਿ ਦਿੰਦੇ ਨੇ ਕਿ ਖਾਲਸਾ ਤਾਂ ਹੁਣ ਰਿਹਾ ਹੀ ਨਹੀਂ, ਖਾਲਸਾ ਤਾਂ ਖਤਮ ਹੋ ਗਿਆ, ਇੱਥੇ ਤਾਂ ਸਿੱਖੀ ਲੱਭਣੀ ਨਹੀਂ। ਪਰ ਸਿੱਦਕੀ ਸਿੱਖ ਇਹ ਮੰਨਦੇ ਨੇ ਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਛਿਆਨਵੇਂ ਕਰੋੜ ਖਾਲਸਾ ਸਾਜਿਆ ਹੋਇਆ ਜੋ ਗੁਪਤ ਰੂਪ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਹੁੰਦੇ ਨੇ ਜਿਹੜੇ ਕਿ ਸਮੇਂ-ਸਮੇਂ ਤੇ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ। ਸੋ ਇਸ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ ਛਿਆਨਵੇਂ ਕਰੋੜ ਖਾਲਸੇ ਦੇ ਰੂਪ ਵਿੱਚ ਜਾਂ ਛਿਆਨਵੇਂ ਕਰੋੜ ਫੌਜ ਦੇ ਪਰਥਾਏ ਲਏ ਜਾਂਦੇ ਨੇ। ਇਸ ਬਾਬਤ ਕੋਈ ਹੋਰ ਜਾਣਕਾਰੀ ਕਿਸੇ ਕੋਲ ਹੋਵੇ ਤਾਂ ਉਹ ਜ਼ਰੂਰ ਕਮੈਂਟ ਵਿੱਚ ਲਿਖ ਸਕਦਾ ਹੈ, ਤਾਂ ਕਿ ਉਹ ਜਾਣਕਾਰੀ ਵੀ ਸੰਗਤ ਨੂੰ ਪਤਾ ਲੱਗ ਸਕੇ, ਸੰਗਤ ਜਾਣੂ ਹੋ ਸਕੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਵੀਡੀਓ ਲਾਈਕ ਵੀ ਜ਼ਰੂਰ ਕਰਿਓ। ਧੰਨਵਾਦ।
ਜੀ ਗਾਇਸ, ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਲਾਜ਼ਮੀ ਕਰਨਾ ਤੇ ਹੋ ਸਕੇ ਤੇ ਸ਼ੇਅਰ ਵੀ ਲਾਜ਼ਮੀ ਕਰਨਾ, ਤਾਂ ਕਿ ਆਹ ਜਾਣਕਾਰੀ ਲੋਕਾਂ ਤੱਕ ਵੀ ਪਹੁੰਚ ਸਕੇ। ਅੱਛਾ, ਮੈਂ ਵੀ ਸੋਚਦੀ ਹੁੰਦੀ ਸੀ ਆਖਿਰ ਛਿਆਨਵੇਂ ਕਰੋੜ ਦਾ ਮਤਲਬ ਕੀ ਹੈ। ਮਤਲਬ ਕਾਫੀ ਨਾਮ ਆ ਲੋਕਾਂ ਦੇ ਤੇ ਉਹਨਾਂ ਨੇ ਅੱਗੇ ਨਾਮ ਦੇ ਨਾ ਛਿਆਨਵੇਂ ਕਰੋੜ ਹੀ ਲਾਇਆ ਹੁੰਦਾ ਹੈ, ਤੇ ਵਾਕਈ ਗਾਣੇ ਦੇ ਵਿੱਚ ਵੀ ਛਿਆਨਵੇਂ ਕਰੋੜ ਦਾ ਜ਼ਿਕਰ ਹੋਇਆ ਹੈ। ਤੇ ਅੱਜ ਪਤਾ ਲੱਗਿਆ ਕਿ ਛਿਆਨਵੇਂ ਕਰੋੜ ਦੇ ਪਿੱਛੇ ਆਖਰ ਕੀ ਸਟੋਰੀ ਆ, ਛਿਆਨਵੇਂ ਕਰੋੜ ਖਾਲਸਾ। ਤੇ ਜਿਸ ਤਰ੍ਹਾਂ ਕਿ ਐਂਡ ਤੇ ਇਸ ਵੀਰੇ ਨੇ ਗੱਲ ਕੀਤੀ ਕਿ ਛਿਆਨਵੇਂ ਕਰੋੜ ਖਾਲਸਾ ਕਿਵੇਂ ਸਜੇਗਾ, ਪੁੱਛਿਆ ਗਿਆ ਗੁਰੂ ਗੋਬਿੰਦ ਸਿੰਘ ਜੀ ਕੋ, ਤੇ ਗੁਰੂ ਜੀ ਨੇ ਕਿਹਾ ਕਿ ਹਵਾ ਹੀ ਐਸੀ ਚਲਾ ਦਿੱਤੀ ਜਾਏਗੀ ਕਿ ਹਰ ਕੋਈ ਜਿਹੜਾ ਹੈ ਉਹ ਮਤਲਬ ਕਿ ਸਿੱਖੀ ਸਜਾਏਗਾ, ਮਤਲਬ ਕਿ ਖਾਲਸਾ ਸਜਾਏਗਾ। ਬਿਲਕੁਲ ਅਗਰ ਦੇਖਿਆ ਜਾਵੇ ਤਾਂ ਤੁਸੀਂ ਦੇਖੋ ਚੀਨ, ਆਸਟ੍ਰੇਲੀਆ, ਅਮਰੀਕਾ, ਕੈਨੇਡਾ ਦੇ ਲੋਕ ਜਿਹੜੇ ਆ ਉਹ ਮਤਲਬ ਕਿ ਆਏ ਦਿਨ ਇੱਕ ਨਿਊਜ਼ ਆ ਰਹੀ ਹੁੰਦੀ ਆ ਕਿ ਉਹਨਾਂ ਨੇ ਅੰਮ੍ਰਿਤ ਛਕ ਲਿਆ ਤੇ ਉਹ ਸਿੱਖ ਬਣ ਗਏ। ਹਜੇ ਮੈਂ ਕੁਛ ਦਿਨ ਪਹਿਲੇ ਦੇਖਿਆ ਕਿ ਇੱਕ ਹਿੰਦੂ ਲੜਕੀ, ਉਹਨੇ ਅੰਮ੍ਰਿਤ ਛਕਿਆ ਤੇ ਉਹ ਮਤਲਬ ਕਿ ਸਿੱਖ ਧਰਮ ਦੇ ਵਿੱਚ ਆ ਗਈ ਆ। ਮਤਲਬ ਕਿ ਅਗਰ ਦੇਖਿਆ ਜਾਵੇ ਤੇ ਮੇਰੇ ਖਿਆਲ ਦੇ ਵਿੱਚ ਤੇ ਛਿਆਨਵੇਂ ਕਰੋੜ ਖਾਲਸਾ ਜਿਹੜਾ ਹੈ ਉਹ ਸਜਿਆ ਗਿਆ ਹੈ ਬਿਲਕੁਲ, ਤੇ ਹੁਣ ਉਹ ਵਕਤ ਦੂਰ ਨਹੀਂ ਕਿ ਖਾਲਸਾ ਰਾਜ ਆਏਗਾ। ਜਿਸ ਤਰ੍ਹਾਂ ਕਿ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਪ੍ਰੈਡਿਕਸ਼ਨ ਆ ਕਿ ਜਦੋਂ ਛਿਆਨਵੇਂ ਕਰੋੜ ਖਾਲਸਾ ਸਜੇਗਾ ਤੇ ਆਏਗਾ ਖਾਲਸਾ ਰਾਜ, ਤੇ ਹੁਣ ਆਹ ਪ੍ਰੈਡਿਕਸ਼ਨ ਵੀ ਸੱਚ ਹੋਣ ਵਾਲੀ ਆ। ਬਾਕੀ ਇਸ ਦੇ ਪਿੱਛੇ ਕੀ ਸਟੋਰੀ ਸੀਗੀ ਅੱਜ ਪਤਾ ਲੱਗਿਆ ਹੈ ਕਿ ਅਗਰ ਤੁਸੀਂ ਵਾਕਈ ਜ਼ਿਆਦਾ ਜਾਣਕਾਰੀ ਹਾਸਿਲ ਕਰਦੇ ਹੋ ਤਾਂ ਇਸ ਤੋਂ ਰਿਲੇਟਡ ਮੈਨੂੰ ਲਾਜ਼ਮੀ ਦੱਸਣਾ, ਕਿਉਂਕਿ ਮੈਨੂੰ ਇਸ ਤੋਂ ਰਿਲੇਟਡ ਜ਼ਿਆਦਾ ਜਾਣਕਾਰੀ ਬਿਲਕੁਲ ਨਹੀਂ ਆ। ਲੇਕਿਨ ਛਿਆਨਵੇਂ ਕਰੋੜ ਖਾਲਸਾ ਇਸ ਦੇ ਮੁਤਲਕ ਮੈਂ ਜਾਣਨਾ ਜ਼ਰੂਰ ਚਾਹੁੰਦੀ ਸੀਗੀ ਕਿ ਆਖਰ ਇਸ ਦੇ ਪਿੱਛੇ ਦੀ ਸਟੋਰੀ ਕੀ ਆ, ਤੇ ਅੱਜ ਪਤਾ ਲੱਗੀ ਆ। ਬਾਕੀ ਗਾਇਸ, ਉਮੀਦ ਕਰਦੀ ਆ ਵੀਡੀਓ ਤੁਹਾਡੇ ਵਾਸਤੇ ਵੀ ਇੰਟਰਸਟਿੰਗ ਤੇ ਇਨਫੋਰਮੇਟਿਵ ਰਹੀ ਹੋਏਗੀ। ਕਮੈਂਟ ਕਰਕੇ ਆਪਣੀ ਆਪਣੀ ਰਾਏ 'ਚੋਂ ਆਗਾਹ ਲਾਜ਼ਮੀ ਕਰਨਾ। ਮਿਲਦੇ ਆ ਨੈਕਸਟ ਵੀਡੀਓ 'ਚ। ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਮੈਨੂੰ ਦੁਆ 'ਚ ਯਾਦ ਰੱਖਣਾ। ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਤੁਹਾਨੂੰ ਹਮੇਸ਼ਾ ਆਪਣੀ ਚੜ੍ਹਦੀ ਕਲਾ 'ਚ ਰੱਖੇ। ਅੱਲਾ ਹਾਫਿਜ਼, ਟੇਕ ਕੇਅਰ, ਗੁੱਡ ਬਾਏ।